ਕਰਾਂ ਬੇਨਤੀ ਮੈਂ ਅਰਜ਼ ਗੁਜ਼ਾਰ ਦੀ, ਮੈਂ ਨਾ ਮੰਗਾਂ ਕੁਝ, ਭੁੱਖੀ ਹਾਂ ਪਿਆਰ ਦੀ। ਮੈਨੂੰ ਕਿਹੜੀ ਗੱਲੋਂ ਮਨ ਚੋਂ ਵਿਸਾਰਦੀ? ਐਡਾ ਵੱਡਾ ਹਾੜਾ ਕਹਿਰ ਨਾ ਕਮਾਈਂ ਅੰਮੀਏ, ਮੈਨੂੰ ਕੁੱਖ 'ਚ ਨਾ ਕਤਲ ਕਰਾਈਂ ਅੰਮੀਏ, ਮੈਨੂੰ ਕੁੱਖ 'ਚ ਨਾ ਕਤਲ ਕਰਾਈਂ ਅੰਮੀਏ। ਬਾਬੇ ਨਾਨਕ ਨੇ ਜਿਹਨੂੰ ਸਤਿਕਾਰਿਆ, ਗੁਰਬਾਣੀ ਵਿੱਚ ਗੁਰਾਂ ਨੇ ਉਚਾਰਿਆ, ਮੁੱਲ ਉਸ ਦਾ ਵੀ ਲੋਕਾਂ ਨੇ ਉਤਾਰਿਆ। ਕਾਹਤੋਂ ਬਣ ਗਈ ਕਸਾਈ ਛੁਰੀਆਂ ਚਲਾਉਣ ਨੂੰ? ਰੋਕ ਲਾਈ ਜਾਣ ਜੱਗ ਤੇ ਧੀਆਂ ਦੇ ਆਉਣ ਨੂੰ, ਰੋਕ ਲਾਈ ਜਾਣ ਜੱਗ ਤੇ ਧੀਆਂ ਦੇ ਆਉਣ ਨੂੰ। ਇਹ ਕਾਹਦੀਆਂ ਜੋ ਚੱਲੀਆਂ ਮਸ਼ੀਨਾਂ ਨੇ, ਕਾਹਦੀਆਂ ਜੋ ਚੱਲੀਆਂ ਮਸ਼ੀਨਾਂ ਨੇ, ਰਲ ਡਾਕਟਰ ਵੈਦ ਤੇ ਹਕੀਮਾਂ ਨੇ, ਨਿੱਤ ਨਵੀਆਂ ਹੀ ਘੜਦੇ ਸਕੀਮਾਂ ਨੇ। 16 ਅੰਗਾਂ ਉੱਤੇ ਛੁਰੀ ਨਾ ਚਲਾਈਂ ਅੰਮੀਏ, ਮੈਨੂੰ ਕੁੱਖ 'ਚ ਨਾ ਕਤਲ ਕਰਾਈਂ ਅੰਮੀਏ, ਮੈਨੂੰ ਕੁੱਖ 'ਚ ਨਾ ਕਤਲ ਕਰਾਈਂ ਅੰਮੀਏ। ਇੰਨੀ ਦੁਨੀਆ ਸਿਆਣੀ ਕਾਹਤੋਂ ਹੋ ਗਈ, ਇੰਨੀ ਦੁਨੀਆ ਸਿਆਣੀ ਕਾਹਤੋਂ ਹੋ ਗਈ, ਨਾਲੇ ਚੰਨ ਉੱਤੇ ਜਾ ਕੇ ਵੀ ਖਲੋ ਗਈ। ਦਾਤਾਂ ਰੱਬ ਦੀਆਂ ਤੋਂ ਇਹ ਢੋ ਗਈ। ਵੱਖ ਕਿਹੋ ਜਿਹੇ ਬੈਠ ਕੇ ਜੁਗਾੜ ਲਾਉਂਦੇ ਨੇ, ਇਹ ਤਾਂ ਰੱਬ ਨੂੰ ਵੀ ਹੁਣ ਹੇਠਾਂ ਨੂੰ ਲਿਆਉਂਦੇ ਨੇ, ਇਹ ਤਾਂ ਰੱਬ ਨੂੰ ਵੀ ਹੁਣ ਹੇਠਾਂ ਨੂੰ ਲਿਆਉਂਦੇ ਨੇ। ਪਰ ਮੈਂ ਤਾਂ ਤੇਰੀ ਕੁੱਖ ਦਾ ਸ਼ਿੰਗਾਰ ਨੀ, ਦੇ ਦੇ ਧੀ ਨੂੰ ਤੂੰ ਪੁੱਤਾਂ ਜਿਹਾ ਪਿਆਰ ਨੀ। ਕਾਹਤੋਂ ਮੰਨ ਬੈਠੀ ਜ਼ਾਲਮਾਂ ਤੋਂ ਹਾਰ ਨੀ? ਸੋਹਣਾ ਜੱਗ ਇਹ ਮੈਨੂੰ ਵੀ ਵਿਖਾਈਂ ਅੰਮੀਏ, ਮੈਨੂੰ ਕੁੱਖ 'ਚ ਨਾ ਕਤਲ ਕਰਾਈਂ ਅੰਮੀਏ, ਮੈਨੂੰ ਕੁੱਖ 'ਚ ਨਾ ਕਤਲ ਕਰਾਈਂ ਅੰਮੀਏ। ਧੀਆਂ ਪੁੱਤਾਂ ਤੋਂ ਵੱਧ ਕੰਮ ਆਉਂਦੀਆਂ, ਮਾਤਾ ਪਿਤਾ ਦਾ ਏ ਦਰਦ ਵੰਡਾਉਂਦੀਆਂ, ਪੈਸੇ ਪੈਲੀ ਦੀਆਂ ਵੰਡੀਆਂ ਨਾ ਪਾਉਂਦੀਆਂ। ਕਰੋ ਜੱਗ ਉੱਤੇ ਸਾਰੇ ਸਤਿਕਾਰ ਇਹਨਾਂ ਦਾ, ਐਵੇਂ ਕੂੜਿਆਂ 'ਚ ਰੋਲੋ ਨਾ ਪਿਆਰ ਇਹਨਾਂ ਦਾ, ਐਵੇਂ ਕੂੜਿਆਂ 'ਚ ਰੋਲੋ ਨਾ ਪਿਆਰ ਇਹਨਾਂ ਦਾ। ਜਿਉਣ ਜੋਗੀਆਂ ਵੀ ਸਾਡੇ ਤਾਈਂ ਆਖਿਓ, ਜਿਉਣ ਜੋਗੀਆਂ ਵੀ ਸਾਡੇ ਤਾਈਂ ਆਖਿਓ, ਥੋਡਾ ਜਾਂਦਾ ਕੀ ਏ ਸੁਣ ਲਓ ਵੇ ਮਾਪਿਓ, ਲੱਗ ਪਾਪ ਜਾਣਾ ਜਾਇਓ ਨਾ ਸਰਾਪਿਓ। ਬੇਬੇ ਬਾਪੂ ਨੂੰ ਵੀ ਗੱਲ ਸਮਝਾਈਂ ਅੰਮੀਏ, ਮੈਨੂੰ ਕੁੱਖ 'ਚ ਨਾ ਕਤਲ ਕਰਾਈਂ ਅੰਮੀਏ, ਮੈਨੂੰ ਕੁੱਖ 'ਚ ਨਾ ਕਤਲ ਕਰਾਈਂ ਅੰਮੀਏ।
ਹੁੰਦੀ ਘਰ ਵਿੱਚ ਧੀਆਂ ਨਾਲ ਬਹਾਰ ਬਈ, ਕਿਹੜੀ ਗੱਲੋਂ ਲੋਕੀ ਕਰਦੇ ਖੁਆਰ ਬਈ। ਅਣ ਜੰਮੀਆਂ ਨੂੰ ਦਿੰਦੇ ਕੋਹ ਕੋਹ ਮਾਰ ਬਈ। ਬੜੀ ਬੇਰਹਿਮੀ ਨਾਲ ਜਦੋਂ ਕਤਲ ਨੇ ਕਰਦੇ, ਉਦੋਂ ਰੱਬ ਦੇ ਵੀ ਕੋਲੋਂ ਇਹ ਜਰਾ ਨਾ ਡਰਦੇ, ਉਦੋਂ ਰੱਬ ਦੇ ਕੋਲੋਂ ਵੀ ਇਹ ਜਰਾ ਨਾ ਡਰਦੇ। ਅਸੀਂ ਰੱਬ ਦਾ ਹੀ ਦਿੱਤਾ ਸੁਣੋ ਖਾਂਦੀਆਂ, ਅਸੀਂ ਰੱਬ ਦਾ ਹੀ ਦਿੱਤਾ ਸੁਣੋ ਖਾਂਦੀਆਂ, ਜੋ ਵੀ ਮਿਲ ਜਾਵੇ ਪੈਣ ਨੂੰ ਹਾਂ ਪਾਂਦੀਆਂ। ਜਿੱਥੇ ਤੋਰ ਦੇਣ ਮਾਪੇ ਤੁਰ ਜਾਂਦੀਆਂ, ਤਾਂ ਵੀ ਮਿਲਦੀ ਨਾ ਦੁੱਖਾਂ ਤੋਂ ਰਿਹਾਈ ਅੰਮੀਏ। ਮੈਨੂੰ ਕੁੱਖ 'ਚ ਨਾ ਕਤਲ ਕਰਾਈ ਅੰਮੀਏ, ਮੈਨੂੰ ਕੁੱਖ 'ਚ ਨਾ ਕਤਲ ਕਰਾਈ ਅੰਮੀਏ। ਅਸੀਂ ਬੜੀਆਂ ਹੀ ਹੋ ਗਈਆਂ ਹਾਂ ਘੱਟ ਜੀ, ਕਾਹਤੋਂ ਮਾਰਦੇ ਹੋ ਸੀਨੇ ਉੱਤੇ ਸੱਟ ਜੀ। ਅਸੀਂ ਬੜੀਆਂ ਹੀ ਹੋ ਗਈਆਂ ਹਾਂ ਘੱਟ ਜੀ, ਕਾਹਤੋਂ ਮਾਰਦੇ ਹੋ ਸੀਨੇ ਉੱਤੇ ਸੱਟ ਜੀ। ਅਸੀਂ ਜਿਉਂਦੀਆਂ ਹੀ ਜੱਗ ਉੱਤੇ ਵੱਟ ਜੀ, ਨਾ ਤੇ ਰੰਜਨਾਂ ਨਾ ਪੀਂਘਾਂ ਸਭ ਰੁਕ ਚੁੱਕੀਆਂ। ਹਾੜਾ ਸਾਨੂੰ ਵੇ ਬਚਾ ਲਓ ਅਸੀਂ ਮੁੱਕ ਚੁੱਕੀਆਂ, ਹਾੜਾ ਸਾਨੂੰ ਵੇ ਬਚਾ ਲਓ ਅਸੀਂ ਮੁੱਕ ਚੁੱਕੀਆਂ। ਸੋਚੋ ਸਮਝੋ ਵਿਚਾਰੋ ਗੁਰਮੀਤ ਹਾਂ, ਸੋਚੋ ਸਮਝੋ ਵਿਚਾਰੋ ਗੁਰਮੀਤ ਹਾਂ, ਫੇਰ ਬਣੂ ਕੀ ਜੇ ਵੇਲਾ ਗਿਆ ਬੀਤ ਹਾਂ। ਤੋੜੋ ਜੱਗ ਚੰਦਰੇ ਦੀ ਭੈੜੀ ਰੀਤ ਹਾਂ, ਹੱਥ ਸਿਰ ਤੇ ਅਸੀਸ ਲਈ ਟਿਕਾਈ ਅੰਮੀਏ। ਮੈਨੂੰ ਕੁੱਖ 'ਚ ਨਾ ਕਤਲ ਕਰਾਈ ਅੰਮੀਏ, ਮੈਨੂੰ ਕੁੱਖ 'ਚ ਨਾ ਕਤਲ ਕਰਾਈ ਅੰਮੀਏ, ਮੈਨੂੰ ਕੁੱਖ 'ਚ ਨਾ ਕਤਲ ਕਰਾਈ ਅੰਮੀਏ।